ਗਲਾਸ ਹੈ ਜੀ, ਇਹ 'ਚ ਸਿੰਪਲ ਵਾਟਰ ਆਪਾਂ ਫਿਲ ਕਰਨਾ ਹੈ, ਕਲਰ ਬਣ ਜਾਣਾ ਹੈ।
ਇਹ ਵੀ ਕਲਰ ਬਣ ਗਿਆ ਇਹਦੇ।
ਦੇਖੋ ਜੀ, ਇਹ 'ਚ ਪਿੰਕ ਕਲਰ ਦਾ ਬਣ ਗਿਆ ਜੀ, ਇਹ ਪੂਰਾ ਫਿਲ ਹੋ ਜਾਏਗਾ। ਇਹ 'ਚ ਵਾਟਰ ਕਮ ਹੈ, ਥੋੜਾ ਵਾਟਰ ਪਾ ਦਾਂਗੇ, ਫਿਲ ਹੋ ਜੂਗਾ ਪੂਰਾ।
ਅੱਛਾ,
ਇਹਨੂੰ ਐ ਹਿਲਾਣਾ ਜੀ ਇੱਕ ਵਾਰੀ ਆਪਾਂ, ਦੇਖੋ ਕਲਰ ਬਣ ਗਿਆ। ਇਹਨੂੰ ਐ ਕਰਕੇ ਫੈਂਕਣਾ, ਜਿਹਦੇ ਉੱਤੇ ਵੀ ਫੈਂਕਣਾ, ਉਸ ਤੋਂ ਬਾਅਦ ਫਿਰ ਫੈਂਕ ਕੇ ਦੁਬਾਰਾ ਸਿੰਪਲ 20 ਵਾਰ ਯੂਜ਼ ਹੋਏਗਾ।
20 ਵਾਰੀ।
ਸਰ, ਮੈਜਿਕ ਆਈਸ ਹੈ, ਤੁਹਾਨੂੰ ਸ਼ਿਮਲਾ, ਮਨਾਲੀ, ਰੋਹਤਾਂਗ ਜਾਣ ਦੀ ਇਸ ਵਾਰ ਕੋਈ ਲੋੜ ਨਹੀਂ। ਦੇਖੋ ਜੀ, ਠੰਡੀ ਠੰਡੀ ਮੈਜਿਕ ਆਈਸ, ਜਿਵੇਂ ਮਰਜ਼ੀ ਇੱਕ ਦੂਜੇ ਦੇ ਉੱਤੇ ਮਾਰੋ, ਫਿਲ ਕਰੋ, ਖਿਲਾਓ, ਪੂਰੀ ਬਰਫ਼ ਐਨ ਠੰਡਾ ਨਜ਼ਾਰਾ।
ਹਾਂ, ਇਹ ਪੂਰੀ ਬਰਫ਼ ਬਣ ਗਈ ਹੈ।
ਬੱਚਿਆਂ ਕੋ ਪ੍ਰੈਸ਼ਰ ਨਹੀਂ ਵੱਜਦਾ ਜੀ। ਇਲੈਕਟ੍ਰਿਕ ਗਨ ਹੈ, ਸਿਰਫ ਬਟਨ ਪੁਸ਼ ਕਰਨਾ ਹੈ ਬੱਚਿਆਂ ਨੇ ਤੇ ਪਿਚਕਾਰੀ ਵੱਜਣੀ ਹੈ। ਬਹੁਤ ਸ਼ਾਨਦਾਰ, ਬੱਚਿਆਂ ਦੇ ਵਾਲ ਵਗੈਰਾ ਦੇਖੋ ਖਰਾਬ ਨਹੀਂ ਹੋਣਗੇ ਇਹਦੇ ਨਾਲ, ਵਾਲਾਂ ਦੀ ਸੇਫਟੀ ਰਹੇਗੀ। ਇਹ 'ਚ 6-7 ਵੈਰਾਈਟੀਆਂ ਹੈਗੀਆਂ ਵਾ।
Holi ਦਾ ਤਿਉਹਾਰ ਹੈ ਔਰ ਬਾਜ਼ਾਰ ਰੰਗਾਂ ਦੇ ਨਾਲ ਸਜੇ ਹੋਏ ਨੇ ਔਰ ਅਸੀਂ ਹਰ ਇੱਕ ਦੁਕਾਨ ਤੇ ਜਾ ਕੇ ਤੁਹਾਨੂੰ ਕਿਹੋ ਜਿਹੇ ਕਲਰ ਆਏ ਨੇ ਮਾਰਕੀਟ ਦੇ ਵਿੱਚ, ਕਿਉਂਕਿ ਪਹਿਲੇ ਤਾਂ ਹੱਥਾਂ ਦੇ ਨਾਲ ਇੱਕ ਦੂਜੇ ਦੇ ਉੱਤੇ ਰੰਗ ਮਲੀਦਾ ਸੀ, ਪਰ ਹੁਣ ਯੂਨੀਕ ਕਲਰ ਮਾਰਕੀਟ ਦੇ ਵਿੱਚ ਆ ਗਏ ਨੇ। ਇੱਕ ਗਲਾਸ ਮੇਰੇ ਸਾਹਮਣੇ ਹੈ, ਇਹ ਕੈਮਰੇ ਦੀ ਤਸਵੀਰਾਂ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਗਲਾਸ ਹੈ, ਇਸ ਦੇ ਵਿੱਚ ਇੱਕ ਸਪੰਜ ਲੱਗਾ ਹੋਇਆ ਅੰਦਰ ਔਰ ਇਹ ਜਿਹੜਾ ਕਲਰ ਦੇਖ ਰਹੇ ਹੋ ਇਹ ਹਜੇ ਸੁੱਕਾ ਹੈ। ਜਦੋਂ ਇਸ ਦੇ ਵਿੱਚ ਪਾਣੀ ਪਾਵਾਂਗੇ ਤਾਂ ਇਸ ਨੂੰ 20 ਵਾਰੀ ਇਸਤੇਮਾਲ ਕਰ ਸਕਦੇ ਹਾਂ। ਇਸ ਦੇ ਵਿੱਚ ਕੋਈ ਰੰਗ ਪਾਉਣ ਦੀ ਲੋੜ ਨਹੀਂ, ਪਾਣੀ ਪਾਓ ਤਾਂ ਜਿਸ ਦੇ ਨਾਲ ਤੁਸੀਂ Holi ਮਨਾਣੀ ਹੈ ਉਸ ਦੇ ਉੱਤੇ ਉਹ ਰੰਗ ਤੁਸੀਂ ਸੁੱਟ ਸਕਦੇ ਹੋ ਔਰ 20 ਵਾਰੀ ਇਹ ਗਲਾਸ ਇਸਤੇਮਾਲ ਹੋ ਸਕਦਾ। ਨਾਲ ਹੀ ਮੇਰੇ ਕੋਲ ਇੱਕ ਬੋਟਲ ਹੈ, ਇਹ ਵੀ ਬੜੀ ਕਮਾਲ ਦੀ ਹੈ ਔਰ ਮੈਂ ਤਾਂ ਇਹ ਦੁਕਾਨਦਾਰ ਜਿਹੜੇ ਮੇਰੇ ਨਾਲ ਨੇ ਸਿਰ ਦੇ ਉੱਤੇ ਬੜਾ ਕਲਰਫੁਲ ਵਿਗ ਲਾਇਆ ਹੋਇਆ ਵਾਲਾਂ ਦਾ, ਔਰ ਇਹਦੇ ਬਾਰੇ ਪਹਿਲੇ ਤੁਸੀਂ ਸਮਝਾਓ ਤਾਂ ਵਿਗ ਬਾਰੇ ਮੈਂ ਬਾਅਦ ਚ ਪੁੱਛਦਾ, ਇਹ ਕੀ ਚੀਜ਼ ਹੈ?
ਇਹ ਸਰ ਮੈਜਿਕ ਆਈਸ ਹੈ, ਤੁਹਾਨੂੰ ਸ਼ਿਮਲਾ, ਮਨਾਲੀ, ਰੋਹਤਾਂਗ ਜਾਣ ਦੀ ਇਸ ਵਾਰ ਕੋਈ ਲੋੜ ਨਹੀਂ। ਸਾਡੇ ਕੋਲ ਲੁਧਿਆਣੇ ਵਿੱਚ ਹੀ ਮੈਜਿਕ ਆਈਸ ਆਈ ਹੈ। ਤੁਸੀਂ ਗਲਾਸ ਦੇ ਵਿੱਚ ਐਡ ਕਰਨੀ ਹੈ ਤੇ ਸਨੋ ਬਣ ਜਾਏਗੀ, ਬੱਚੇ ਉਹਦਾ ਆਨੰਦ ਮਾਣਨਗੇ, ਗੋਲ ਗੋਲ ਗੋਲੇ ਬਣਾ ਕੇ ਖੇਲਣਗੇ। ਇਹ ਮੈਜਿਕ ਆਈਸ ਹੈ, ਤੁਹਾਨੂੰ ਮੈਂ ਬਣਾ ਕੇ ਦਿਖਾਣਾ। ਲਓ ਜੀ,
ਉਹ ਪ੍ਰੈਕਟੀਕਲੀ ਤਾਂ ਜ਼ਰੂਰੀ ਹੈ। ਅੱਛਾ, ਇਹ ਸ਼ੀਸ਼ੀ ਖੋਲਤੀ ਤੇ ਹਾਂ,
ਬਿਲਕੁਲ ਰਾਈਟ ਜੀ। ਆਪਾਂ ਸ਼ੀਸ਼ੇ ਨੂੰ ਇਦਾਂ ਕਰਕੇ ਐ ਪਾ ਦੇਣਾ ਜੀ ਵਿੱਚ।
ਇਹ ਪੂਰੀ ਪਾ ਦੇਣੀ ਹੈ।
ਨਹੀਂ, ਹਾਫ ਵੀ ਪਾ ਸਕਦੇ ਹੋ, ਪੂਰੀ ਵੀ ਪਾ ਸਕਦੇ ਹੋ।
ਅੱਛਾ,
ਆਪਾਂ ਪੂਰੀ ਪਾਤੀ ਹੈ ਇਸ ਵਿੱਚ। ਇਹਦੇ ਵਿੱਚ ਆਪਾਂ ਵਾਟਰ ਫਿਲ ਕਰਨਾ ਹੈ ਜੀ। ਇਹ ਦੇਖੋ ਜੀ।
ਇਹ ਸਨੋ ਬਣ ਗਈ।
ਹਾਂਜੀ, ਸਨੋ ਬਣ ਜਾਏਗੀ ਜੀ 2 ਮਿੰਟ।
ਇਹ ਵਾਈਟ ਕਲਰ ਦੀ ਬਣੇਗੀ ਕਿ ਰੰਗ ਬਰੰਗੀ?
ਨਹੀਂ, ਕਲਰ ਚ ਬਣੇਗੀ ਜੀ। ਚਾਰ ਕਲਰ ਹੈ ਜੀ, ਪਿੰਕ ਹੈ, ਯੈਲੋ ਹੈ, ਵਾਈਟ ਹੈ। ਇਹਨੂੰ 3 ਮਿੰਟ ਦੇਣੇ ਪੈਣਗੇ ਜੀ, ਮੈਜਿਕ ਆਈਸ ਤਿਆਰ ਹੋ ਜਾਏਗੀ।
ਪਰ ਇਹ ਤਾਂ ਹਜੇ ਗਿੱਲਾ। ਅੱਛਾ, 3 ਮਿੰਟ ਤੋਂ ਬਾਅਦ ਇਹਦੇ ਚ ਆਈਸ ਤਿਆਰ ਹੋ ਜਾਏਗੀ, ਫਿਰ ਉਹਦੇ ਗੋਲੇ ਬੱਚੇ ਬਣਾ ਕੇ ਇੱਕ ਦੂਜੇ ਦਾ ਸੱਟਣ।
ਆਈਸ ਤਿਆਰ ਹੋ ਜਾਏਗੀ ਜੀ ਪੂਰੀ, ਵਿੱਚ ਹੀ ਗੋਲੇ ਬਣਾ ਕੇ ਖੇਲਣਗੇ ਜੀ।
ਹੂੰ ਹੂੰ ਤੇ ਇਹ ਜਿਹੜਾ ਹੈਗਾ ਸੀ 20 ਵਾਰੀ, ਇਹਦੇ ਵਿੱਚ ਵੀ
ਇਹ ਮੈਜਿਕ ਗਲਾਸ ਹੈ ਜੀ, ਇਹ ਚ ਸਿੰਪਲ ਵਾਟਰ ਆਪਾਂ ਫਿਲ ਕਰਨਾ ਹੈ, ਕਲਰ ਬਣ ਜਾਣਾ ਹੈ।
ਇਹ ਵੀ ਜਰਾ ਪ੍ਰੈਕਟੀਕਲੀ ਬਣਾ ਕੇ ਦਿਖਾਓ।
ਇਹਨੂੰ ਫੈਂਕਣਾ ਹੈ ਜੀ। ਹਾਂਜੀ, ਲਓ ਜੀ, ਇਹ ਚ ਵੀ ਬਣਨੇ।
ਅੱਛਾ, ਇਹ ਹੁਣ ਕਲਰ ਬਣ ਗਿਆ ਇਹਦੇ ਵਿੱਚ।
ਦੇਖੋ ਜੀ, ਇਹ ਚ ਪਿੰਕ ਕਲਰ ਦਾ ਬਣ ਗਿਆ ਜੀ। ਇਹ ਪੂਰਾ ਫਿਲ ਹੋ ਜਾਏਗਾ। ਇਹ ਚ ਵਾਟਰ ਕਮ ਹੈ ਥੋੜਾ, ਵਾਟਰ ਪਾ ਦਾਂਗੇ, ਫਿਲ ਹੋ ਜੂਗਾ ਪੂਰਾ।
ਅੱਛਾ,
ਇਹਨੂੰ ਐ ਹਿਲਾਣਾ ਜੀ ਇੱਕ ਵਾਰੀ ਆਪਾਂ, ਦੇਖੋ ਕਲਰ ਬਣ ਗਿਆ। ਇਹਨੂੰ ਐ ਕਰਕੇ ਫੈਂਕਣਾ, ਜਿਹਦੇ ਉੱਤੇ ਵੀ ਫੈਂਕਣਾ। ਉਸ ਤੋਂ ਬਾਅਦ ਫਿਰ ਫੈਂਕ ਕੇ ਦੁਬਾਰਾ ਸਿੰਪਲ 20 ਵਾਰ ਯੂਜ਼ ਹੋਏਗਾ ਇੱਕ ਗਲਾਸ ਤੇ।
20 ਵਾਰੀ। ਕਿੰਨੇ ਦਾ ਗਲਾਸ ਹੈ?
ਸਿਰਫ 30 ਰੁਪੀਸ ਦਾ ਗਲਾਸ ਹੈ ਜੀ।
30 ਰੁਪਏ ਦਾ ਗਲਾਸ ਤੇ 20 ਵਾਰੀ।
20 ਵਾਰ ਯੂਜ਼ ਹੋਏਗਾ ਜੀ। ਸਿਰਫ 50 ਪੈਸੇ 'ਚ ਇੱਕ ਗਲਾਸ ਕਲਰ ਵਾਲਾ ਫੁੱਲ ਬਣ ਗਿਆ ਜੀ।
ਤੇ ਇਹ ਜਿਹੜੀ ਸਨੋ ਹੈ, ਇਹ ਕਿੰਨੇ ਦਾ ਹੈਗੀ ਸੀ?
ਸਨੋ ਹੈਗੀ ਜੀ, ਸਿਰਫ 40 ਰੁਪੀਸ ਦੀ ਸਨੋ ਹੈ। ਇੱਕ ਬਾਲਟੀ 'ਚ ਪਾਉਂਗੇ ਤੇ ਅੱਧੀ ਬਾਲਟੀ ਤਿਆਰ ਹੋ ਜਾਏਗੀ।
ਇਹਦਾ ਨਾਮ ਹੈ ਮੈਜਿਕ ਆਈਸ।
ਮੈਜਿਕ
Holi ਵਾਲੇ ਦਿਨ ਜੇ ਤੁਸੀਂ ਬਰਫ਼ ਦੇ ਨਾਲ ਖੇਡਣਾ ਤਾਂ ਬਰਫ਼ ਨਾਲ ਵੀ ਖੇਡ ਸਕਦੇ ਹੋ, ਇੱਕ ਦੂਜੇ ਤੇ ਬਰਫ਼ ਸੱਟ ਸਕਦੇ ਹੋ। ਸੋ ਮਨਾਲੀ, ਰੋਹਤਾਂਗ ਦੀ ਗੱਲ ਕੀਤੀ ਹੈ ਇਹਨਾਂ ਨੇ, ਸ਼ਿਮਲੇ ਦੀ, ਔਰ ਜਿੱਥੇ ਵੀ ਤੁਸੀਂ ਨਾ ਜਾਣਾ ਚਾਹੋ ਤਾਂ Holi ਤੁਸੀਂ ਬਰਫ਼ ਦੇ ਨਾਲ ਇੱਥੇ ਖੇਡ ਸਕਦੇ ਹੋ। ਪਰ ਇਹ ਹਜੇ ਬਰਫ਼ ਤਿਆਰ ਨਹੀਂ ਹੋਈ।
3 ਮਿੰਟ ਦਾ ਟਾਈਮ ਹੁੰਦਾ ਜੀ, ਇਹਨੂੰ 3 ਮਿੰਟ ਲੱਗਦੇ ਆ, ਫੁੱਲ ਤਿਆਰ ਹੋ ਜਾਂਦੀ।
ਮੈਂ 3 ਮਿੰਟ ਇੰਤਜ਼ਾਰ ਕਰਦਾ, ਤੁਸੀਂ ਇੱਥੇ ਹੀ ਖੜੋ ਔਰ ਮੈਂ ਪਹਿਲੇ ਇਹ ਤਸਵੀਰਾਂ ਦਿਖਾਦਾ ਕਲਰਫੁਲ। ਇਹ ਛੋਟੇ ਛੋਟੇ ਜਿਹੜੇ ਹੈ, ਇਹ ਕਲਰ ਸਨੋ ਸਪਰੇ ਹੈ ਔਰ ਕਈ ਤਰ੍ਹਾਂ ਦੇ ਇਹਦੇ ਇੱਥੇ ਇਹ ਸਨੋ ਸਪਰੇ ਦੀਆਂ ਜਿਹੜੀਆਂ ਬੋਤਲਾਂ ਨੇ, ਉਹ ਪਈਆਂ ਹੋਈਆਂ ਨੇ। ਇੱਕ ਦੂਜੇ ਦੇ ਉੱਤੇ ਤੁਸੀਂ ਢੱਕਣ ਖੋਲੋ, ਇਹਦੇ ਵਿੱਚ ਕਲਰ ਹੈ ਔਰ ਸਪਰੇ ਕਰਕੇ ਤੁਸੀਂ ਪਾ ਸਕਦੇ ਹੋ। ਇਹ ਕਿੰਨੇ ਕਿੰਨੇ ਦਾ ਵੈਸੇ ਹੈਗਾ ਇਹ ਵਾਲਾ?
ਸਰ, ਛੋਟੇ ਵਾਲਾ ਤੁਹਾਨੂੰ 30 ਰੁਪੀਸ ਦਾ ਪੈਣਾ ਜੀ, ਵੱਡੇ ਵਾਲਾ 50 ਰੁਪੀਸ ਦਾ ਪੈਣਾ ਜੀ, 80 ਦਾ, 70 ਦਾ, ਸਾਰੀ ਰੇਂਜ ਆ। ਤੇ ਇਸ ਵਾਰ Holi ਦੇ ਵਿੱਚ ਪਟਾਕੇ, ਦੀਵਾਲੀ ਦੀ ਲੋੜ ਨਹੀਂ, Holi ਦੇ ਪਟਾਕੇ ਆਏ ਨੇ।
ਅਨਾਰ।
ਅਨਾਰ ਰੈਂਬੋ ਸਮੋਕ ਆਇਆ ਜੀ, ਕਲਰ ਸ਼ਾਟ ਆਇਆ ਜੀ, 3 ਸ਼ਾਟ ਆਇਆ, 240 ਸ਼ਾਟ ਆਇਆ ਹੋਇਆ ਜੀ।
ਚਲੋ, ਜਿਹੜੇ ਜਿਹੜੇ ਗਾਹਕ ਹੈ, ਪਹਿਲੇ ਮੈਂ ਜਿਹੜੇ ਖਰੀਦਣ ਆਏ ਨੇ, ਖਰੀਦਦਾਰੀ ਕਰਨ, ਕੀ ਖਰੀਦਣ ਆਏ ਹੋ ਬੱਚਿਆਂ ਦੇ ਵਾਸਤੇ? ਇਸ ਵਾਰੀ ਤਾਂ ਰੰਗ ਹੀ ਬੜੇ ਆ ਗਏ ਬਾਜ਼ਾਰ 'ਚ।
ਬਸ ਇਹ ਬੱਚਿਆਂ ਵਾਸਤੇ ਲੈਣ ਆਏ ਆ ਕੋਈ ਪਿਚਕਾਰੀ ਵਗੈਰਾ ਵਗੈਰਾ। ਅੱਜ ਤਾਂ ਨਵੀਆਂ ਨਵੀਆਂ ਚੀਜ਼ਾਂ ਆਈਆਂ ਨੇ, ਜਿੱਦਾਂ ਇਲੈਕਟ੍ਰੋਨਿਕ ਹੋ ਗਈਆਂ।
ਹਾਂ ਹਾਂ
ਸਾਡੀ ਵਾਰੀ ਤਾਂ ਪੁਸ਼ ਸਟਾਰਟ ਹੁੰਦੀ ਸੀਗੀਆਂ, ਉਹਦੇ ਨਾਲ ਹੀ ਬਸ ਹੱਥ ਨਾਲ ਹੀ ਖੇਡਦੇ ਸੀਗੇ।
ਹੱਥ ਦੇ ਨਾਲ ਹੀ ਰੰਗ ਮਲਦੀ ਦਾ ਸੀ ਹੈ, ਧੰਨੇ ਪਾਣੀ ਦੇ ਫੁਲਾ ਕੇ।
ਹਾਂਜੀ, ਅਤੇ ਬਸ ਇਸ ਵਾਰੀ ਦੇਖੋ, ਬਸ ਕੁਛ ਨਹੀਂ ਕਰਨਾ, ਬਸ ਪਾਣੀ ਭਰਨਾ ਵਿੱਚ, ਬਸ ਲੱਗੇ ਰਹੋ ਬੱਚਿਆਂ ਨਾਲ।
ਹਾਂ
ਸਾਰਾ ਇਲੈਕਟ੍ਰੋਨਿਕ ਚੀਜ਼ਾਂ ਅੱਜ ਕੱਲ੍ਹ ਆ ਗਈਆਂ ਜੀ। ਬਸ ਬਸ ਲੱਗੇ ਜੀ, ਖਰੀਦਣੇ ਆ ਜੀ।
ਅੱਛਾ, ਖਰੀਦ ਲਿਆ ਬੱਚਿਆਂ ਦੇ ਲਈ। ਸੋ ਖਰੀਦਦਾਰੀ ਵੀ ਲੋਕ ਕਰ ਰਹੇ ਨੇ ਔਰ ਕਿਉਂਕਿ ਟਾਈਮ ਜਦੋਂ ਆਪਣਾ ਹੁੰਦਾ ਸੀ ਤਾਂ ਅਸੀਂ ਹੱਥਾਂ ਦੇ ਵਿੱਚ ਰੰਗ ਫੜ ਕੇ ਇੱਕ ਦੂਜੇ ਤੇ ਸੱਟਦੇ ਸੀ, ਪਰ ਹੁਣ ਮਸ਼ੀਨਾਂ ਦੇ ਨਾਲ ਤੁਸੀਂ ਕਲਰ ਸੱਟ ਸਕਦੇ ਹੋ। ਕਲਰਫੁੱਲ ਜਿੰਨੇ ਵੀ ਹੈ, ਚਾਹੇ ਉਹ ਸਪਰੇਅ ਬੋਤਲਾਂ ਨੇ, ਚਾਹੇ ਉਹ ਇਹ ਪਚਕਾਰੀਆਂ ਨੇ ਆਟੋਮੈਟਿਕ, ਔਰ ਹੱਥਾਂ ਦੇ ਵਿੱਚ ਇਹ ਸਨੋ ਬਣ ਗਈ।
ਲੋ ਜੀ, ਮੈਜਿਕ ਆਈਸ ਦਾ 3 ਮਿੰਟ ਦਾ ਟਾਈਮ ਦਿੱਤਾ ਜੀ, 1.5 ਮਿੰਟ 'ਚ ਹੀ ਤਿਆਰ ਹੋ ਗਈ ਹੈ। ਇਹ ਦੇਖੋ ਜੀ, ਠੰਡੀ ਠੰਡੀ ਮੈਜਿਕ ਆਈਸ, ਜਿਵੇਂ ਮਰਜ਼ੀ ਇੱਕ ਦੂਜੇ ਦੇ ਉੱਤੇ ਮਾਰੋ, ਫਿਲ ਕਰੋ, ਖਿਲਾਓ, ਪੂਰੀ ਬਰਫ਼ ਐਨ ਠੰਡਾ ਨਜ਼ਾਰਾ, ਸ਼ਿਮਲਾ ਮਨਾਲੀ ਦਾ ਨਜ਼ਾਰਾ ਇੱਥੇ ਹੀ ਮਿਲੇਗਾ ਰੋਹਤਾਂਗ ਦਾ ਜੀ।
ਅੱਛਾ, ਹਾਂ, ਇਹ ਪੂਰੀ ਬਰਫ਼ ਬਣ ਗਈ ਹੈ। ਇਹ ਠੰਡੀ ਹੈ।
ਠੰਡੀ ਠੰਡੀ ਜੀ, ਜੈਲ ਟਾਈਪ, 1.5 ਮਿੰਟ 'ਚ ਜੀ ਬਣ ਗਈ ਹੈ ਜੀ।
ਸੋ ਇਹ ਜਿਹੜੀ ਇਹ ਮੈਜਿਕ ਆਈਸ ਕਿੰਨੀ ਕੁ ਲੋਕ ਪਸੰਦ ਕਰ ਰਹੇ ਆ?
ਬਹੁਤ ਜ਼ਿਆਦਾ ਇਸ ਦਾ ਟ੍ਰੈਂਡ ਚੱਲਦਾ ਪਿਆ ਜੀ ਮੈਜਿਕ ਆਈਸ ਦਾ, ਬੱਚੇ ਖੁਸ਼ ਹੋ ਕੇ ਲੈ ਕੇ ਜਾ ਰਹੇ ਆ। ਸ਼ਿਮਲੇ ਜਾਣ ਦੀ ਲੋੜ ਨਹੀਂ, ਕਹਿੰਦੇ ਇਸ ਵਾਰੀ Holi ਇੱਥੇ ਲੁਧਿਆਣੇ ਹੀ ਮਨਾਉਣੀ ਹੈ।
ਅੱਛਾ, ਮੈਂ ਸਿਲੰਡਰ ਦੇਖ ਰਿਹਾ ਸੀ ਬਾਹਰ, ਉਹ ਸਿਲੰਡਰਾਂ ਦੀ ਕੀ
ਆਓ ਸਿਲੰਡਰ ਦਿਖਾਓ, ਆਓ ਸਰ ਸਿਲੰਡਰ ਦਿਖਾਓ।
Holi ਵਾਲੇ ਦਿਨ ਭੂਮਿਕਾ ਰਹੇਗੀ? ਕਿਉਂਕਿ ਕਿੰਨੀ ਵੈਸੇ ਵੈਰਾਈਟੀ ਹੈ ਸਿਲੰਡਰ ਦੇ ਵਿੱਚ?
ਹਾਂਜੀ, ਸਿਲੰਡਰ ਦੇ ਵਿੱਚ ਸਾਡੇ ਕੋਲ 8 ਤਰ੍ਹਾਂ ਦੀ ਵੈਰਾਈਟੀ ਹੈ ਜੀ।
ਹੂੰ ਇਹ ਛੋਟੇ ਸਿਲੰਡਰ ਵੀ ਹੈ, ਵੱਡੇ ਵੀ ਹੈ।
ਸਾਡੇ ਕੋਲ 2 ਕਿਲੋ ਦਾ ਸਿਲੰਡਰ ਹੈਗਾ ਜੀ, ਉਸ ਤੋਂ ਬਾਅਦ ਸਾਡੇ ਕੋਲ 4 ਕਿਲੋ ਦਾ ਸਿਲੰਡਰ ਹੈਗਾ ਜੀ, 6 ਕਿਲੋ ਦਾ ਸਿਲੰਡਰ, ਸਾਡੇ ਕੋਲ 25 ਕਿਲੋ ਦਾ ਸਿਲੰਡਰ ਵੀ ਹੈਗਾ ਜੀ, ਜਿਹੜਾ ਕਿ ਲੁਧਿਆਣੇ ਦੇ ਵਿੱਚ ਕਿਸੇ ਕੋਲ ਨਹੀਂ ਮਿਲੇਗਾ।
ਇਹ ਕੋਸਟ 11,000 ਕਰਦਾ।
11,000 ਰੁਪਏ ਦੀ ਕੋਸਟ ਦੇ ਵਿੱਚ ਹੈ ਜੀ, ਫਿਰ ਵੀ ਆਪਾਂ ਇਹਨੂੰ ਲੈਸ ਕਰਕੇ ਦੇਵਾਂਗੇ ਕਸਟਮਰ ਨੂੰ ਜੋ ਸਾਡੇ ਕੋਲ ਵਧੋ ਵੱਧ ਹੋਇਆ। 25 ਕਿਲੋ ਦਾ ਸਿਲੰਡਰ ਹੈ ਜੀ।
ਇਹਦੇ ਵਿੱਚ ਪੂਰਾ ਇੱਕੋ ਹੀ ਕਲਰ ਦਾ ਰੰਗ ਹੈ ਕਿ ਅਲੱਗ-ਅਲੱਗ ਹੈ?
ਨਹੀਂ ਸਰ, ਇਹ 'ਚ ਇੱਕੋ ਕਲਰ ਦਾ ਹੈ ਜੀ, 4 ਕਲਰ ਆਉਂਦੇ ਆ, ਜਿਹੜਾ ਤੁਹਾਨੂੰ ਕਲਰ ਚਾਹੀਦਾ ਉਹ ਮਿਲ ਜਾਣਗੇ।
ਉਹਦੇ ਛੋਟੇ ਸਿਲੰਡਰ ਕਿੰਨੇ ਦੇ ਨੇ?
25 ਕਿਲੋ ਦੇ ਇਹ 4 ਕਿਲੋ ਦਾ ਜੀ, 6 ਕਿਲੋ ਦਾ ਸਿਲੰਡਰ, 2 ਕਿਲੋ ਦਾ ਸਿਲੰਡਰ ਹੈ ਜੀ।
ਇਹ ਬਸ ਇੱਥੋਂ ਪੁਸ਼ ਕਰਨਾ ਤੇ ਉਹ ਪਾਈਪ ਦੇ ਜ਼ਰੀਏ
ਇਹਨੂੰ ਪੁਸ਼ ਕਰਨਾ ਜੀ, ਅੱਗੇ 20 25 ਬੰਦੇ, ਜਿੰਨੇ ਬੰਦੇ ਆਣਗੇ ਸਾਰੇ ਰੰਗੇ ਜਾਣਗੇ ਜੀ।
ਇਹ ਇੱਕੋ ਵਾਰੀ ਚੱਲੂਗਾ ਕਿ ਬ੍ਰੇਕ ਮਾਰ ਸਕਦੇ ਆ?
ਨਹੀਂ ਜੀ, ਇਹ 6 ਘੰਟੇ ਦੇ ਵਿੱਚ ਜਿੰਨੀ ਵਾਰ ਮਰਜ਼ੀ ਚਲਾ ਸਕਦੇ ਹੋ ਜੀ ਇਹਨੂੰ।
ਕੀ ਕਹੋਗੇ ਜਿੰਨੇ ਵੀ ਗ੍ਰਾਹਕ ਆ ਰਹੇ ਨੇ ਉਹਨਾਂ ਨੂੰ, ਕਿਵੇਂ Holi ਮਨਾਉਣ? ਤੁਹਾਡੇ ਕੋਲ ਹਰਬਲ ਕਲਰ ਵੀ ਪਏ ਆ ਕਾਫੀ।
ਸਾਡੇ ਕੋਲ ਹਰਬਲ ਕਲਰ ਹੈਗੇ ਜੀ, ਪਾਨ ਫਲੇਵਰ ਹੈਗਾ, ਕੋਕੋਨਟ ਫਲੇਵਰ ਹੈਗਾ।
ਸਕਿਨ ਦਾ ਕੋਈ ਨੁਕਸਾਨ ਤਾਂ ਨਹੀਂ ਹੈ ਨਾ?
ਨਹੀਂ, ਸਾਰੇ ਆਰਗੈਨਿਕ ਕਲਰ ਹੋਣਗੇ ਜੀ ਆਪਣੇ ਕੋਲ, ਸਾਰੇ ਆਰਗੈਨਿਕ ਕਲਰ ਹੋਣਗੇ।
ਹੋਰ ਕੋਈ ਆਈਟਮ ਜਿਹੜੀ ਨਵੇਂ?
ਹੋਰ ਆਈਟਮ ਜੀ ਇਸ ਵਾਰ ਦੇ ਵਿੱਚ ਇਲੈਕਟ੍ਰਿਕ ਗਨ ਆਈ ਹੈ ਬੱਚਿਆਂ ਦੀ। ਬੱਚਿਆਂ ਕੋਲ ਪ੍ਰੈਸ਼ਰ ਨਹੀਂ ਵੱਜਦਾ ਜੀ, ਇਲੈਕਟ੍ਰਿਕ ਗਨ ਹੈ, ਸਿਰਫ ਬਟਨ ਪੁਸ਼ ਕਰਨਾ ਹੈ ਬੱਚਿਆਂ ਨੇ ਤੇ ਪਿਚਕਾਰੀ ਵੱਜਣੀ ਹੈ। ਇਹਨੂੰ ਸਿਰਫ ਬਟਨ ਦਬਾਉਣਾ ਹੈ ਤੇ ਐਡ ਹੋ ਜਾਣਾ ਪਾਣੀ, ਤੇ ਬਟਨ ਦਬਾਉਣਾ ਤੇ ਪੁਸ਼ ਹੋ ਜਾਣਾ।
ਆਟੋਮੈਟਿਕ ਹੈ?
ਆਟੋਮੈਟਿਕ ਹੈ ਜੀ, ਆਟੋਮੈਟਿਕ।
ਸੋ ਆਟੋਮੈਟਿਕ ਗੰਨਾਂ ਨੇ ਔਰ ਕਈ ਤਰ੍ਹਾਂ ਦੇ ਇੱਥੇ ਯੂਨੀਕ ਤਰ੍ਹਾਂ ਦੀਆਂ ਮਸ਼ੀਨਾਂ ਦੇ ਜ਼ਰੀਏ ਜਿਹੜੇ ਰੰਗ ਹੈ ਉਹ ਬੱਚੇ ਉਸ ਦੇ ਨਾਲ Holi ਖੇਲ ਸਕਦੇ ਨੇ। ਇਹ ਜਿਹੜੇ ਇਹ ਵੀ ਪਿਚਕਾਰੀ ਟਾਈਪ ਹੈ?
ਇਹ ਵੀ ਪਿਚਕਾਰੀ ਹੈ ਜੀ, ਟੈਂਕ ਵਾਲੀ ਪਿਚਕਾਰੀ ਹੈ, 150 ਤੋਂ ਸ਼ੁਰੂਆਤ ਹੈ ਇਹਦੀ, ਬਹੁਤ ਅੱਛੀ ਅੱਛੀ।
ਹੁਣ ਜਿਹੜਾ ਸਿਰ ਤੇ ਤੁਸੀਂ ਲਾਇਆ, ਪਹਿਲੇ ਇਹਦਾ ਇਹ ਦੱਸੋ, ਇਹ ਵੀ ਵੇਚ ਰਹੇ ਹੋ?
ਇਹ ਸਾਡੇ ਕਲਰਫੁਲ ਵਾਲ ਹੈਗੇ ਜੀ, ਬਿੱਗਾਂ, ਬਹੁਤ ਸ਼ਾਨਦਾਰ। ਬੱਚਿਆਂ ਦੇ ਵਾਲ ਵਗੈਰਾ ਦੇਖੋ ਖਰਾਬ ਨਹੀਂ ਹੋਣਗੇ ਇਹਦੇ ਨਾਲ, ਵਾਲਾਂ ਦੀ ਸੇਫਟੀ ਰਹੇਗੀ। ਇਹ 'ਚ 6-7 ਵੈਰਾਈਟੀਆਂ ਹੈਗੀਆਂ ਵਾ।
ਮਤਲਬ ਜਦੋਂ Holi ਖੇਲਣੀ ਹੈ ਤਾਂ ਜੇ ਬੱਚੇ ਆਪਣਾ ਬਾਲ ਜਿਹੜੇ ਆ ਬਚਾਉਣਾ ਚਾਹੁੰਦੇ ਤਾਂ ਇਹ ਪਾ ਕੇ Holi ਖੇਲ ਸਕਦੇ ਨੇ। ਸੋ ਸਾਰਿਆਂ ਨੂੰ Holi ਦੀਆਂ ਮੁਬਾਰਕਾਂ। ਇਹ ਤਸਵੀਰਾਂ ਦੇ ਨਾਲ ਮੈਂ ਛੱਡ ਕੇ ਜਾ ਰਿਹਾ, ਕਿਉਂਕਿ Holi ਤੇ ਕਈ ਜਿਹੜੇ ਰੰਗ ਹੈ ਉਹ ਨੁਕਸਾਨਦਾਇਕ ਵੀ ਕਰਦੇ ਨੇ, ਪਰ ਇਹਨਾਂ ਕੋਲ ਹਰਬਲ ਵੀ ਹੈ।
ਸਪੈਸ਼ਲ ਸਾਡੇ ਕੋਲ ਬਲੂਨ ਬੰਚ ਹੈਗਾ ਜੀ, ਜੋ ਬਾਜ਼ਾਰ ਦੇ ਵਿੱਚ 100 ਰੁਪਏ ਦਾ, ਸਾਡੇ ਕੋਲ 44 ਦਾ ਮਿਲੇਗਾ ਜੀ, ਬਲੂਨ ਬੰਚ 3 ਵਾਲਾ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.